ਵਾਹਿਗੁਰੂ ਜੀ ਖਾਲਸਾ ਜੀ। ਲਓ ਜੀ, ਬਹੁਤ ਬਹੁਤ ਤੁਹਾਨੂੰ ਵਧਾਈ ਹੋਵੇ। ਨਹੀਂ, ਐ ਨਹੀਂ ਕਰਨਾ, ਤੁਸੀਂ ਮੈਥੋਂ ਵੱਡੇ ਜੇ, ਮੈਨੂੰ ਤਾਂ ਥੋੜਾ ਸੰਗ ਜਿਹੀ ਆਉਂਦੀ ਹੈ।
ਨਹੀਂ, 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 ਨਹੀਂ।
ਠੀਕ ਹੈ ਨਾ?
ਨਹੀਂ, ਗੁਰੂ ਦੇ ਤੇ ਚਰਨ ਛੂਹਣੇ ਹੀ ਆ ਨਾ।
ਨਹੀਂ, ਨਹੀਂ, ਉਹ ਨਾ ਮੈਥੋਂ ਵੱਡੇ ਨੇ ਭਾਜੀ, ਮੈਂ ਤਾਂ ਕਰਕੇ।
ਕੋਈ ਨਹੀਂ, ਫਿਰ ਇਹਨਾਂ
ਕੋਈ ਗੱਲ ਨਹੀਂ, ਆਪਾਂ ਉਸਤਾਦ ਨਹੀਂ ਆਪਾਂ ਕਹਿਣਾ, ਭਰਾ ਹੀ ਕਹਿਣਾ, ਕੋਈ ਗੱਲ ਨਹੀਂ, ਠੀਕ ਹੈ। ਹਾਂ, ਤੇ ਬੜੀ ਮਿਹਰਬਾਨੀ ਆ, ਮੈਨੂੰ ਉਸਤਾਦ ਜੀ ਨੇ ਆ ਸਾਰਾ ਕੁਝ ਦਿੱਤਾ ਜੀ ਮੈਨੂੰ।
ਸ਼ਾਗਿਰਦ ਨੇ।
ਬੜਾ ਧੰਨਵਾਦ ਇਹਨਾਂ ਦਾ ਸਾਰਿਆਂ ਦਾ। ਹਾਂ, ਬਹੁਤ
ਉੱਥੋਂ ਮਠਿਆਈ ਲੈਣ ਉਹਨਾਂ ਕੋਲੋਂ ਨਾ।
ਹਾਂ।
ਮਠਿਆਈ ਦੇਸੀ ਘਿਓ ਉਹਨਾਂ ਕੋਲੋਂ ਲੈਂਦੀ ਸੀ।
ਤੇ ਵੀਡੀਓ ਬਣ ਗਈ?
ਠੀਕ ਹੈ।
ਤੇ ਫੋਟੋ।